ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਆਪਣੇ YouTube channel ਅਤੇ Facebook page ਤੇ ਸਾਰੇ ਭਰਾਵਾਂ ਦਾ ਸਵਾਗਤ ਹੈ। ਅੱਜ ਦੀ ਆਪਣੀ ਵੀਡੀਓ ਬਾਈ ਪਿੰਡ ਚੈਨੇਵਾਲਾ, ਜਿਲ੍ਹਾ ਮਾਨਸਾ, ਬਾਈ ਮਨਦੀਪ ਸਿੰਘ ਦੇ ਘਰੋਂ ਹੈ ਤੇ ਇਹਨਾਂ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਦਿਖਾ ਦਿੱਤਾ। ਇਹਨਾਂ ਕੋਲ ਬਾਈ ਪਹਿਲਣ ਸੱਜਰ ਸੂਏ ਝੋਟੀ ਵਿਕਾਊ ਹੈ, ਜਿਸ ਮਗਰ ਬਾਈ ਕੱਟਾ ਹੈ ਤੇ ਬਾਈ ਵਧੀਆ ਸੋਹਣੀ ਝੋਟੀ ਹੈ, ਤੁਸੀਂ ਦੇਖ ਹੀ ਸਕਦੇ ਹੋਗੇ। ਇਸ ਦੀ ਮਾਂ ਦਾ ਮਿਲਕ ਰਿਕਾਰਡ ਬਾਈ 15 ਪਲੱਸ ਸੀਗਾ। ਆਪਣੇ ਘਰੇ ਤਿਆਰ ਕੀਤੀ ਹੋਈ, ਬਾਈ ਮਨਦੀਪ ਦੇ ਘਰੇ ਖੁਦ ਨੇ ਤਿਆਰ ਕੀਤੀ ਹੋਈ ਝੋਟੀ ਹੈ। ਤੁਸੀਂ ਲੇਵੇ ਪੱਖੋਂ ਦੇਖ ਸਕਦੇ ਹੋ, ਬਹੁਤ ਸੋਹਣਾ ਲੇਵਾ ਹੈ। ਥਣਾਂ ਦੀ ਬਣਤਰ ਵੀ ਦੇਖ ਲਓ ਤੇ ਬਾਈ ਸਿੰਗਾਂ ਦੀ ਤਾਂ ਬਹੁਤ ਹੀ ਸੋਹਣੀ ਝੋਟੀ ਹੈ। ਤੇ ਤੁਸੀਂ ਦੇਖੋ ਪਿੱਠ ਪੁੜੇ ਦੀ ਵੀ ਬਾਈ, ਇਹ ਮਗਰ ਕੱਟਾ ਹੈ ਜੋ ਬੈਠਾ, ਤੁਸੀਂ ਦੇਖ ਸਕਦੇ ਹੋ। ਤੇ ਬਾਈ ਜਿਸ ਵੀ ਭਰਾ ਨੇ ਇਹ ਝੋਟੀ ਖਰੀਦਣੀ ਹੋਵੇ, ਬਾਈ ਮਨਦੀਪ ਨਾਲ ਸੰਪਰਕ ਕਰ ਸਕਦਾ, ਉਹਨਾਂ ਦਾ ਮੋਬਾਈਲ ਨੰਬਰ ਦਿੱਤਾ ਹੋਇਆ ਹੈ। ਤੇ ਜਿਸ ਕਿਸੇ ਭਰਾ ਨੇ ਆਪਣੇ YouTube channel ਤੇ ਵੀਡੀਓ ਪਵਾਉਣੀ ਹੋਵੇ ਪਸ਼ੂ ਗਾਂ ਮੱਝ ਵਿਕਾਊ ਦੀ, ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਧੰਨਵਾਦ ਬਾਈ ਸਾਰੇ।